ਗਲਤੀ ਹੋ ਗਈ ਮੇਰੇ ਕੋਲ, ਮਾਫੀ ਮੰਗਣਾ ਸਾਰੇ ਪਿੰਡ ਵਾਲਿਆਂ ਕੋਲ। ਅੱਗੋਂ ਤੋਂ ਸ਼ਰਾਬ ਨਹੀਂ ਪੀਵਾਂਗਾ, ਕੋਈ ਮੇਰੇ ਕੋਲ ਗਲਤ ਕੰਮ ਨਹੀਂ ਹੋਏਗਾ।
ਇਹਨੇ ਲੋਹੇ ਦੀ ਪੌੜੀ ਉਹ ਵੀ ਸੁੱਟਤੀ ਤੇ ਤਿੰਨ ਵਜੇ ਦਾ ਚੜਿਆ ਜੀ। ਤੇ ਸ਼ਰਾਬ ਇਹਨੇ ਪੀਤੀ ਆ ਲਗਾਤਾਰ, ਦਸ ਬਾਰਾਂ ਦਿਨ ਹੋ ਗਏ ਸ਼ਰਾਬ ਪੀਣ ਡਿਆ। ਮੈਂਟਲੀ ਅਪਸੈਟ ਸੀ ਤੇ ਉਹ ਤਾਂ ਬਾਹਰ ਡੇਰੇ ਤੇ ਕਿਸੇ ਦੇ ਘਰ ਰਹਿੰਦਾ ਸੀ। ਚਲੋ ਉਹ ਵੀ ਲਿਆਂਦੇ ਜਾ ਕੇ, ਉਹਨਾਂ ਆਖੇ ਵੀ ਨਹੀਂ ਉਤਰਿਆ। ਠੀਕ ਆ, ਤੁਹਾਨੂੰ ਪਤਾ ਹੀ ਆ ਬਾਕੀ ਜਿੱਦਾਂ ਲਾਇਆ ਜਦੋਂ ਯਾਰ ਉਹਨਾਂ ਨੂੰ। ਇਹਨੇ ਲੋਹੇ ਦੀ ਪੌੜੀ ਉਹ ਵੀ ਸੁੱਟਤੀ ਤੇ ਤਿੰਨ ਵਜੇ ਦਾ ਚੜਿਆ ਜੀ। ਤੇ ਸ਼ਰਾਬ ਇਹਨੇ ਪੀਤੀ ਆ ਲਗਾਤਾਰ, ਦਸ ਬਾਰਾਂ ਦਿਨ ਹੋ ਗਏ ਸ਼ਰਾਬ ਪੀਣ ਡਿਆ।
ਕਿੰਨੇ ਘੰਟੇ ਉੱਤੇ ਚੜਿਆ ਰਿਹਾ?
ਇਹ ਕੋਈ ਤਿੰਨ ਅ, ਤਿੰਨ ਕੁ ਵਜੇ ਦਾ ਚੜਿਆ ਸੀ।
ਥੱਲੇ ਉਤਰ ਕੇ ਦੱਸਿਆ ਉਹਨੇ ਕਿਉਂ ਚੜਿਆ?
ਸਾਨੂੰ ਤਾਂ ਸਾਨੂੰ ਤੇ ਮਿਲ ਨਹੀਂ ਦਿੱਤਾ ਸਰ, ਇੱਥੇ ਤੇ ਭੀੜ ਹੀ ਇੰਨੀ ਬਣ ਗਈ ਤੇ ਲਾਲਾ ਲਾਲਾ ਹੋ ਗਈ, ਸਾਨੂੰ ਤੇ ਪਤਾ ਹੀ ਨਹੀਂ ਲੱਗਾ।
ਹੁਣ ਹੁਣ ਕਿੱਥੇ ਤੁਹਾਡੀ ਹਿਰਾਸਤ ਚ ਜਾਂ
ਉਹ ਉਹਦੀ ਗੁੱਡੀ ਲੈ ਗਈ, ਉਹਦੀ ਗੁੱਡੀ ਲੈ ਗਈ।
ਕੋਈ ਮੇਰੇ ਕੋਲ ਗਲਤ ਕੰਮ ਨਹੀਂ ਹੋਏਗਾ। ਮੈਂ ਸ਼ੁਕਰ ਮਹਾਰਾਜ ਦਾ, ਨੀਲੀ ਛੱਤ ਵਾਲੇ ਦਾ, ਐਸਐਸਪੀ ਦਾ ਮੈਂ ਧੰਨਵਾਦ ਉਹਦਾ। ਮੈਂ ਸ਼ੁਕਰ ਮਹਾਰਾਜ ਦਾ, ਨੀਲੀ ਛੱਤ ਵਾਲੇ ਦਾ, ਐਸਐਸਪੀ ਦਾ ਮੈਂ ਧੰਨਵਾਦ। ਉਹਦੇ ਬੱਚੇ ਰਾਜੀ ਰਹਿਣ ਜਿਹਨੂੰ ਮੈਨੂੰ ਜ਼ਿੰਦਗੀ ਦਿੱਤੀ ਹੈ।
ਉਹਨੇ ਚੜਿਆ ਕਿਉਂ ਸੀ ਭਾਜੀ? ਇਹਨੂੰ ਪੁੱਛ ਤੇ ਲੈਂਦਾ। ਚੜੇ ਚੜਿਆ ਕਿਉਂ ਸੀ?
ਮੈਂ ਪੁੱਤ ਚਲੋ ਮਨ ਮੇਰਾ ਦੁਖੀ ਹੋਇਆ ਸੀ, ਮਨ ਦੁਖੀ ਹੋਇਆ ਸੀ ਪੁੱਤ।
ਚ ਨਹੀਂ ਪਤਾ ਲੱਗਾ।
ਆ ਨਹੀਂ ਨਹੀਂ
ਚਲਾ ਮਾਮਾ ਆਈ ਮਨੋ।